ਓਏ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਮੈਂ ਨਾ ਤੁਹਾਨੂੰ ਐਨਕ ਲਾ ਕੇ ਦਿਖਾ ਦਾਂ। ਲਓ, ਅੱਖ ਕੋਈ ਮੇਰੀ ਲਾਲ ਲੂਲ, ਕੋਈ ਕਾਲੀ ਤਾਂ ਨਹੀਂ ਕਿਤੋਂ ਮੁੱਕੀ ਮੱਕੀ ਤਾਂ ਨਹੀਂ ਮਾਰੀ ਹੋਈ ਕਿਸੇ ਨੇ? ਓਕੇ, ਇਹ ਗੱਲ ਮੈਂ ਕਿਉਂ ਕਰ ਰਿਹਾ? ਤੁਸੀਂ ਸੀਐਮ ਸਾਹਿਬ ਨੂੰ ਕਿਹੋ, ਤੁਹਾਡੇ ਪੰਜਾਬ ਵਾਲੇ ਨੂੰ, ਵੀ ਐਨਕ ਲਾ ਕੇ ਦਿਖਾਇਓ ਜੀ ਮਾੜਾ ਜਿਹਾ। ਜੇ ਕਹੂਗਾ ਕਿਉਂ? ਇੱਥੋਂ ਤੱਕ ਨਾ ਨੀਲ ਪਾਇਆ ਪਿਆ ਡੀਐਸਪੀ ਨੇ ਮੁੱਕੀ ਮਾਰ ਕੇ। ਚੱਕਰ ਕੀ ਹੋਇਆ? ਤੁਸੀਂ ਕਿਸੇ ਨੇ ਕਮੈਂਟ ਨਹੀਂ ਕੀਤਾ, ਕਿਸੇ ਨੇ ਕੋਈ ਨਿਊਜ਼ ਨਹੀਂ ਦਿੱਤੀ। ਮੈਂ ਉਡੀਕੀ ਗਿਆ ਵੀ ਕੋਈ ਚੈਨਲ ਵਾਲਾ ਦੱਸੂਗਾ ਵੀ ਮੁੱਖ ਮੰਤਰੀ ਦੇ ਐਨਕ ਕਿਉਂ ਲਾਈ ਆ, ਵੀ ਅੱਖਾਂ ਦੁਖਣੀਆਂ ਆ ਗਈਆਂ। ਨਹੀਂ, ਕੇਜਰੀਵਾਲ ਕੇਜਰੀਵਾਲ ਨੇ ਆਉਣਾ ਸੀ ਉਹ ਜਿਹੜਾ ਹੁਸ਼ਿਆਰਪੁਰ, ਗੁਰਦਾਸਪੁਰ, ਵਿਪਾਸਨਾ ਵਿਪੂਸਨਾ। ਇਹ ਤੇ ਬੀਨੂ ਢਿੱਲੋਂ ਗਏ ਆਥਣੇ, ਪੈਗ ਲੱਗੇ ਹੋਏ, ਕੈਪਰੀ ਕੁਪਰੀ ਇਹਦੇ ਪਾਈ ਹੋਈ। ਉੱਥੇ ਆ ਗਈ, ਡਿਊਟੀ ਤੇ ਲੱਗੀ ਹੋਈ ਸੀ ਮਹਿਲਾ ਐਸਐਚਓ, ਉਹਨਾਂ ਬੰਦੋਬਸਤ ਦੇਖਣ ਵਾਸਤੇ ਜਿੱਥੇ ਠਹਿਰਨਾ ਸੀ ਇਹਨੇ, ਕੇਜਰੀਵਾਲ ਨੇ ਆਉਣਾ ਸੀ। ਮਾਨ ਸਾਹਿਬ ਗਏ, ਪੈਗ ਲੱਗੇ ਹੋਏ ਆ ਸ਼ਾਮ ਨੂੰ, ਕੈਪਰੀ ਪਾਈ ਆ, ਟੋਪੀ ਲਈ ਆ, ਪੁੱਠੀ ਕਰਕੇ ਲੈਂਦਾ ਟੋਪੀ ਵੀ, ਤੇ ਨਾਲ ਬੀਨੂ ਢਿੱਲੋਂ। ਬੀਨੂ ਢਿੱਲੋਂ ਨੂੰ ਪੁੱਛ ਲਿਓ। ਉੱਥੇ ਐਸਐਚਓ ਨੂੰ ਆਪਦੇ ਰੂਮ 'ਚ ਬੁਲਾ ਲਿਆ। ਉਹਨੂੰ ਲੱਗ ਗਿਆ ਜਿਹੜਾ ਇਹਦੀ ਆਦਤ ਆ ਜਨਾਨੀ ਬਾਜੀ ਦੀ, ਦਾਰੂ ਪੀ ਕੇ। ਜਦੋਂ ਲੱਗ ਗਿਆ ਤੇ ਉਹਨੇ ਉਹਦਾ ਗੁੱਟ ਫੜ ਲਿਆ, ਗੁੱਟ ਫੜ ਲਿਆ ਤੇ ਜੀ ਉਹ ਛਡਾ ਛਡੂ ਕੇ ਇਹਨੂੰ ਚੰਗਾ ਮਾੜਾ ਬੋਲ ਕੇ ਬਾਹਰ ਨਿਕਲ ਗਈ। ਬਾਹਰ ਨਿਕਲ ਗਈ, ਜਾ ਕੇ ਉਹਨੇ ਚੱਕ ਕਰਕੇ ਆਈਜੀ ਨੂੰ ਫੋਨ ਕਰਤਾ, ਡੀਐਸਪੀ ਨੂੰ ਕਰਤਾ, ਸਾਰਿਆਂ ਨੂੰ ਕਰਤਾ ਵੀ ਮੈਂ ਐਸੇ ਵੇਲੇ ਮੈਂ ਰਿਜ਼ਾਈਨ ਦੇਣਾ, ਆਹ ਮੇਰੇ ਨਾਲ ਇਹਨੇ ਹਰਕਤ ਕੀਤੀ ਹੈ। ਕੀ ਹੋਇਆ? ਡੀਐਸਪੀ ਆਇਆ, ਆਈਜੀ ਆ ਗਏ। ਡੀਐਸਪੀ ਨੂੰ ਲੱਗ ਗਿਆ ਗਾਲਾਂ ਕੱਢਣ, ਤੁਸੀਂ ਕੌਣ ਹੋ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ। ਉਹਨੇ ਛੱਡਿਆ ਘਸੁੰਨ ਫਿਰ ਇਹਦੀ ਅੱਖ ਤੇ, ਅੱਖ ਤੇ ਘਸੁੰਨ ਛੱਡਿਆ ਤੇ ਇੱਥੇ ਪੂਰਾ ਐ ਕਾਲਾ ਹੋ ਗਿਆ। ਐਨਕ ਲਾਹ ਕੇ ਵੇਖ ਲਿਓ ਵੀ ਮੁੱਕੀ ਵੱਜੀ ਹੋਈ ਆ ਕਿ ਅੱਖਾਂ ਦੁਖਣੀਆਂ ਆਈਆਂ ਹੋਈਆਂ ਨੇ। ਉਹਨਾਂ ਨੇ ਕੇਜਰੀਵਾਲ ਨੂੰ, ਪੱਡੇ ਨੂੰ, ਕਿਹੜਾ ਚੱਡੇ ਨੂੰ ਕਰਤਾ ਫੋਨ ਵੀ ਆਹ ਗੱਲ ਆ ਬਾਤ ਆ। ਉਹ ਕਹਿੰਦੇ ਇੱਥੇ ਹੀ ਦੱਬ ਲਓ ਗੱਲ ਨੂੰ। ਪੱਤਰਕਾਰ ਵੀ ਕੋ ਉੱਥੇ ਭਾਈ ਸੀਗਾ, ਮੈਂ ਪੱਤਰਕਾਰ ਦਾ ਵੀ ਨਾਂ ਦੱਸ ਦੂੰ, ਮੈਂ ਉਹ ਕੁੜੀ ਐਸਐਚਓ ਦਾ ਵੀ ਨਾਂ ਦੱਸ ਦੂੰ ਦੋ ਦਿਨਾਂ ਬਾਅਦ। ਪਹਿਲਾਂ ਤੁਸੀਂ ਆਪਦੀ ਪੜਤਾਲ ਕਰ ਲਓ ਵੀ ਇਹ ਚੀਜ਼ ਹੋਈ ਆ ਕਿ ਨਹੀਂ ਹੋਈ ਹੈ। ਇਹ ਜਨਾਨੀ ਬਾਜੀ ਦੇ ਜਿਹੜਾ ਇਹਨੂੰ ਦਾਰੂ ਪੀ ਕੇ ਝਿਲਮ ਚੜ੍ਹਦੇ। ਤੇ ਬੀਨੂ ਢਿੱਲੋਂ ਨੂੰ ਪੁੱਛੋ, ਬੀਨੂ ਢਿੱਲੋਂ, ਬੀਨੂ ਢਿੱਲੋਂ ਗਵਾਹ, ਉਹ ਉਹ ਤਾਂ ਉਦੋਂ ਹੀ ਖਿਸਕ ਗਿਆ ਟੇਢਾ ਜਿਹਾ ਹੋ ਕੇ ਵੀ ਮੇਰਾ ਨਾਂ ਆਊਗਾ, ਉਹ ਤਾਂ ਉਦੋਂ ਹੀ ਪੱਤਰੇ ਬਚ ਗਿਆ। ਇਹ ਇਹਦੀ ਕਰਤੂਤ ਆ ਭੈਣ ਚੋਦ ਕਤੀੜ ਦੀ। ਤੇ ਹਲੇ ਤੁਹਾਨੂੰ ਦਿਖਾਵਾਂਗੇ, ਮੈਂ ਵੇਟ ਕਰੀ ਜਾਂਦਾ, ਪਰ ਇਹਨੂੰ ਠ- ਠੋਕ ਦੇਣਗੇ। ਆ ਗਿਆ ਕੇਜਰੀਵਾਲ, ਇਹ ਥੋੜੇ ਕੁ ਦਿਨਾਂ ਦਾ ਪ੍ਰਾਹੁਣਾ ਹੀ ਆ। ਪਹਿਲਾਂ ਤਾਂ ਇਹਨੂੰ ਲਾਂਭੇ ਕਰਨਗੇ ਉਹ, ਅਹ ਚੋਣਾਂ ਤੋਂ ਪਹਿਲਾਂ ਪਹਿਲਾਂ ਇਹਨੂੰ ਲਾਹ ਦੇਣਗੇ। ਪਬਲਾ ਛੇ ਮਹੀਨੇ ਤਿੰਨ ਮਹੀਨੇ ਉਡੀਕ ਕੇ ਇਹਨੂੰ ਆ ਹੁਣੇ ਲਾਹ ਦੇਣ। ਆਹ ਕਰਤੂਤ ਹੈ ਇਹਦੀ ਉੱਥੇ ਜਨਾਨੀ। ਉਹ ਐਸਐਚਓ ਦਾ ਵੀ ਨਾਮ ਦੱਸੂ ਤੁਹਾਨੂੰ। ਫਿਰ ਜਿਹੜੀ ਮਹਿਲਾ ਕਮਿਸ਼ਨ ਦੀ ਰਿਪੋਰਟ ਕੀਤੀ ਹੈ ਜਿਹਦੇ ਥਰੂ, ਠੀਕ ਆ, ਅਹ ਇਹਦੇ ਤੇ ਅਹ ਪਿੰ- ਪਿੰਕੀ ਧਾਲੀਵਾਲ ਤੇ ਇਹ ਸੁਨੰਦਾ ਸ਼ਰਮਾ ਵਾਲੀ, ਇਹ ਬਦਲਾ ਲੈ ਰਿਹਾ ਪਿੰਕੀ ਧਾਲੀਵਾਲ ਤੋਂ। ਮੁੱਖ ਮੰਤਰੀ ਬਦਲਾ ਲੈ ਰਿਹਾ, ਸੁਨੰਦਾ ਸ਼ਰਮਾ ਬਦਲਾ ਨਹੀਂ ਲੈ ਰਹੀ।
ਉਹ ਕਿਉਂ ਬਦਲਾ ਲੈ ਰਿਹਾ? ਪਿੰਕੀ ਧਾਲੀਵਾਲ ਨੇ ਇੱਕ ਫਿਲਮ ਬਣਾਈ ਸੀਗੀ ਮੋਗਾ ਟੂ ਮੈਲਬੌਰਨ, ਰਵਿੰਦਰ ਗਰੇਵਾਲ ਸੀ ਉਹ ਚ ਮੱਲਾ ਦਾ, ਇੱਕ ਹਰਜੀਤ ਹਰਮਨ ਸੀ, ਕੇ ਸੀ, ਉਹ ਹੋ ਗਈ ਡੱਬਾ ਬੰਦ, ਪਤਾ ਨਹੀਂ ਕੀ ਗੱਲ ਹੋਈ ਕੀ ਨਾ। ਦੂਜਾ ਪਿੰਕੀ ਧਾਲੀਵਾਲ ਢੀਂਡਸੇ ਉਹਨਾਂ ਦਾ ਰਿਸ਼ਤੇਦਾਰ ਆ, ਸ਼ਾਇਦ ਉਹ ਕੋਈ ਗੱਲ ਹੋ ਗਈ ਹੋਵੇ ਉਦੋਂ, ਉਹ ਡੱਬਾ ਬੰਦ ਹੋ ਗਈ। ਇਹ ਬਦਲਾ ਜਿਹੜਾ ਲਿਆ ਜਾ ਰਿਹਾ, ਉਹ ਮਹਿਲਾ ਕਮਿਸ਼ਨ ਦੀ ਜਿਹੜੀ ਲੇਡੀ ਆ, ਉਹ ਕਹਿੰਦੀ ਮੇਰਾ ਇਹ ਚ ਕੋਈ ਲੈਣਾ ਦੇਣਾ ਨਹੀਂ। ਉਹਨੂੰ ਇੱਕ ਦੋਸਤ ਨੇ ਫੋਨ ਕੀਤਾ ਯੂਕੇ ਤੋਂ ਵੀ ਤੂੰ ਐਂ ਕਿਉਂ ਕਰ ਰਹੀ ਆ? ਉਹ ਕਹਿੰਦੀ ਮੇਰਾ ਕੋਈ ਲੈਣਾ ਦੇਣਾ ਨਹੀਂ, ਸੀਐਮ ਸਾਹਿਬ ਕਹਿੰਦੀ ਇੰਟਰਸਟ ਲੈ ਰਹੇ ਨੇ। ਇਹੋ ਜਿਹੇ ਕਿਰਦਾਰ ਦਾ ਬੰਦਾ ਇਹ। ਤੇ ਲਾਹ ਕੇ ਐਨਕ ਦੇਖ ਲਿਓ ਕੀ ਚੱਕਰ ਆ।